ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਨੂੰ ਸਾਰਿਆਂ ਭੈਣਾ ਭਰਾਵਾਂ ਨੂੰ ਬੱਚੇ ਬੱਚੀਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਆ ਦੇਸ਼ ਪਰਦੇਸ ਬੈਠੇ ਪੰਜਾਬੀਆਂ ਨੂੰ ਮੇਰੇ ਪੁੱਤ ਰਾਜਵੀਰ ਜਵੰਦਾ ਦੀ ਜੰਮਲਾ ਮੂਵੀ ਨੂੰ ਸਾਰੇ ਪਰਿਵਾਰਾ ਸਮੇਤ ਦੇਖਣ ਜਾਇਓ ਬੇਸ਼ੱਕ ਮੇਰਾ ਪੁੱਤ ਦਸ ਦੁਨੀਆ ਤੋਂ ਚਲੇ ਆ ਗਿਆ ਹੈ ਪਰ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਵੀ ਨਹੀਂ ਮੇਰਾ ਪੁੱਤ ਮੇਰੇ ਨਾਲ ਧੰਨਵਾਦ ਅਜੋ ਹੁਣ ਆਪਾਂ ਸਾਰੇ ਬੈਠ ਕੇ ਟ੍ਰੇਲਰ ਦੇਖਦੇ ਆਂ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਆਪਾਂ ਕੁਝ ਕਹਿਣਾ ਚਾਹੁੰਦੇ ਸੀ। ਹਮਾਰਾ ਤੁਸੀਂ ਬੋਲਣਾ ਚਾਹੁੰਦੇ? ਟ੍ਰੇਲਰ ਤੋਂ ਬਾਅਦ ਬੋਲੋ। ਠੀਕ ਹੈ। ਮਾਨ ਤਾਂ ਟ੍ਰੇਲਰ ਤੋਂ ਬਾਅਦ ਬੋਲੂਗੀ ਆਪਣੀ ਤੇ ਆਜੋ ਆਪਾਂ ਹੁਣ ਸਾਰੇ ਮਿਲ ਕੇ ਤੇ ਆਪਾਂ ਟ੍ਰੇਲਰ ਦੇਖਦੇ ਆਂ। ਸਾਡੇ ਉਸ ਫਨਕਾਰ ਦੀ ਅਦਾ ਦੇਖਦੇ ਆਂ। ਜੋੜੇ ਇੱਕ ਲੰਬੀ ਮਿਹਨਤ ਰਕੇਸ਼ਪਾ ਹੋਰ ਨਾਲ ਵਰਕਸ਼ਾਪਾਂ ਚ ਸਾਰੇ ਆਰਟਿਸਟਾਂ ਨਾਲ ਜੋ ਕੋਲੈਬੋਰੇਟ ਸੀ ਉਹਨਾਂ ਦੀ ਯੂਨੀਅਨ ਦੀ ਤਰ੍ਹਾਂ ਹੀ ਕੰਮ ਕੀਤਾ ਅੱਜ ਹਰ ਨਾਲ ਮਿਲ ਕੇ ਆਪਾਂ ਸਾਰੀ ਫਿਲਮ ਨੂੰ ਦੇਖਦੇ ਆਂ ਉਹਦਾ ਨਿਚੋੜ ਦੇਖਦੇ ਆਂ ਬੇਸਿਕਲੀ ਆਪਾਂ ਟ੍ਰੇਲਰ ਸੋ 28 ਤਰੀਕ ਨੂੰ ਚੇਤੇ ਰੱਖਿਓ ਮੇਰੇ ਭਰਾ 28 ਨਵੰਬਰ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੇ ਰਿਲੀਜ਼ ਹੋ ਜਾਣਾ ਤੇ ਪਰਸਨਲ ਲੈਵਲ ਤੇ ਜਿੱਥੋਂ-ਜਿੱਥੋਂ ਵੀ ਤੁਸੀਂ ਆਏ ਹੋ ਸਾਰੇ ਤੁਹਾਡੇ ਪਿੰਡਾਂ ਸ਼ਹਿਰਾਂ ਦਾ ਕੋਈ ਵੀ ਪਰਿਵਾਰ ਐਸਾ ਰਹਿਣਾ ਨਹੀਂ ਚਾਹੀਦਾ ਕਿਉਂਕਿ ਰਾਜਵੀਰ ਆਪਣਾ ਉਹ ਕਲਾਕਾਰ ਹੈ ਇੱਕ ਹੁੰਦਾ ਕਿ ਯੰਗਸਟਰ ਦੇ ਵਿੱਚ ਇਕੱਲੇ ਮੁੰਡੇ ਕੁੜੀਆਂ ਦੇ ਵਿੱਚ ਇੱਕ ਲੋਕਪ੍ਰਿਅਤਾ ਬਣਦੀ ਹੈ ਸਾਡੀ ਉਹ ਪਰਿਵਾਰਾਂ ਤੱਕ ਸੀ ਸਾਡੇ ਗ੍ਰੈਂਡਪੇਰੈਂਟਸ ਦਾਦੇ ਦਾਦੀਆਂ ਰਾਜਵੀਰ ਨੂੰ ਬਹੁਤ ਮੋਹ ਕਰਦੇ ਆ ਸਾਡੇ ਮਾਪਿਓ ਪੀੜ੍ਹੀ ਸਾਡੀ ਜਿਹੜੀ 60 ਪਲੱਸ ਵਾਲੀ ਹੈ 50 ਪਲੱਸ ਵਾਲੀ ਉਹ ਬਹੁਤ ਮੋਹ ਕਰਦੇ ਆ ਕਿਉਂਕਿ ਵਿਆਹਾਂ 'ਚ ਜਾ ਕੇ ਉਹ ਪਰਿਵਾਰ ਦਾ ਜੀ ਬਣ ਕੇ ਹੀ ਪਰਫਾਰਮੈਂਸ ਦਿੰਦਾ ਸੀ ਜਿੱਥੇ-ਜਿੱਥੇ ਵੀ ਜਾਂਦਾ ਸੀ ਤਾਂ ਹੁਣ ਤਾਂ ਆਲਮੇ ਹੋਇਆ ਪਿਆ ਸੀ ਕਿ ਹਰ ਵਿਆਹ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਦੂਜੀ ਵਾਰੀ ਤੀਜੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ ਕਿ ਘਰ ਦੇ ਬਜ਼ੁਰਗ ਆਪ ਮਾਰੇ ਬੋਲਦੇ ਹੁੰਦੇ ਸੀ ਕਿ ਯਾਰ ਸਾਨੂੰ ਉਹ ਮੁੰਡਾ ਗਾਵਣਾ ਦਾ ਬਾਅਦ ਦੀ ਗੱਲ ਆ ਸਾਨੂੰ ਖੜਾ ਹੀ ਸੋਹਣਾ ਲੱਗ ਜਾਂਦਾ ਐਡਾ ਜੁੱਸਾ ਸਾਡੇ ਉਸ ਭਰਾ ਦਾ ਇੰਨਾ ਉਹਦਾ ਆਪਣੀ ਡਰੈਸ ਨੂੰ ਲੈ ਕੇ ਹੈ ਹੋਟਲਾਂ 'ਚ ਜਾ ਕੇ ਆਪ ਚਾਦਰੇ ਪ੍ਰੈਸ ਕਰਦਾ ਹੁੰਦਾ ਸੀ ਹਾਲਾਂਕਿ ਸਾਰੀ ਟੀਮ ਸੀ ਰਣਜੀਤ ਹੋਣੀ ਸੁਖਦਰਸ਼ਨ ਬੈਠਾ ਸਾਰੇ ਭਰਾ ਉਹਦੀਆਂ ਬਾਹਾਂ ਨੇ ਭਾਈ ਜਸਵੀਰਪਾਲ ਜੀ ਬੈਠੇ ਆ ਤਾਂ ਸਾਰੇ ਬਹੁਤ ਉਹਦਾ ਧਿਆਨ ਰੱਖਦੇ ਸੀ ਪਰ ਉਹਨੂੰ ਆਪਣੇ ਕੰਮ ਨਾਲ ਇਸ਼ਕ ਹੀ ਇੰਨਾ ਸੀ ਕਿ ਚੱਕ ਕੇ ਪ੍ਰੈਸਾਂ ਵੀ ਉਹ ਆਪ ਕਰ ਲੈਂਦਾ ਸੀ ਨਹੀਂ ਕੋਈ ਵਲ ਨਾ ਰਹੇ ਬੜੀਆਂ ਆਜਾਦਾਂ ਨੇ ਕੋਈ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਵੈਂਟਸ ਨੇ ਜਿਹੜੇ ਬਾਈ ਜੀ ਹੋਰ ਆਵਲੂ ਆਰਗੇਨਾਈਜ਼ ਕੀਤੇ ਗਏ ਹੈ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਵੀ ਚੱਲਾਂਗੇ ਉੱਥੇ ਥੋੜਾ ਮਾਹੌਲ ਸਖਾਵਾ ਹੋ ਜੇ ਅੰਮ੍ਰਿਤਸਰ ਵਾਲੇ ਪਾਸੇ ਵੀ ਜਾਵਾਂਗੇ ਬਠਿੰਡੇ ਵਾਲੇ ਪਾਸੇ ਵੀ ਸੋ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਵੈਂਟਸ ਨੇ ਤੇ ਤੁਸੀਂ ਵੀ ਪਰਸਨਲ ਲੈਵਲ ਤੇ ਆਪਣੇ ਸੋਸ਼ਲ ਮੀਡੀਆ ਤੇ अनप्रोपर एक्टिव ਰਹਿਓ ਮੇਰੇ ਭਰਾ ਕਿ ਹੁਣ 28 ਤਰੀਕ ਤੱਕ ਆਪਾਂ ਨੂੰ ਹੋਰ ਨਾ ਕੁਝ ਦਿਖੇ ਸੋਸ਼ਲ ਮੀਡੀਆ ਤੇ ਆਪਾਂ ਰਾਜਵੀਰ ਦੀ ਫਿਲਮ ਨੂੰ ਐਨ ਮੁਕਾਮ ਤੇ ਲੈ ਕੇ ਚਾਈਏ ਸੋ ਆਜੋ ਸਾਰੇ ਬੈਠ ਕੇ ਆਪਾਂ ਹੁਣ ਆ ਟਰੇਲਰ ਦੇਖਦੇ ਹਾਂ ਔਰ ਪਿਛਲੇ ਕਈ ਦਿਨਾਂ ਤੋਂ ਆਪਣੀ ਇਸ ਫਿਲਮ ਬਾਰੇ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ ਪਰਿਵਾਰਾਂ ਚ ਵੀ ਕਿਉਂਕਿ ਅੱਜ ਸਾਡੀ ਬੇਵਸੀ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ ਸਾਡੇ ਨਾਲ ਨਹੀਂ ਖੜਾ ਜੀ ਕਲਾ ਉਹਦੀ ਅੱਜ ਵੀ ਆਸਮਾਨ ਤੇ ਐ ਤੇ ਮੇਲਾ ਉਦਾਂ ਹੀ ਉਹਦਾ ਭਰਿਆ ਹੋਇਆ ਹੈ ਹੈ ਔਰ ਲੱਗਦਾ ਹੀ ਨਹੀਂ ਕਿਉਂ ਨੇ ਚੁੱਪ ਵੀ ਕਰਨਾ ਉਹਨੇ ਇਦਾਂ ਹੀ ਗਾਉਂਦੇ ਰਹਿਣਾ ਇਦਾਂ ਹੀ ਬੋਲਦੇ ਰਹਿਣਾ ਇਦਾਂ ਹੀ ਉਹਦੀ ਫਿਲਮ ਨੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ ਹੈ ਇਹ ਵੀ ਸਾਨੂੰ ਯਕੀਨ ਹੈ ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ ਬਸ ਮੇਨ ਗੱਲ ਇਹ ਹੀ ਹੈ ਇੱਥੇ ਆਉਂਦਾ ਮੰਮੀ ਹੋਰਾਂ ਨੂੰ ਅਮਾਨਤ ਹੋਰਾਂ ਨੂੰ ਤੇ ਸਾਰੇ ਮੇਰੇ ਭਰਾਵਾਂ ਦਾ ਹੋਰ ਆਰਟਿਸਟਾਂ ਦਾ ਜਿਹੜੇ-ਜਿਹੜੇ ਵੀ ਸਜਣੇ ਇਸ ਫਿਲਮ ਨਾਲ ਜੁੜੇ ਹੋਏ ਆ ਸਾਡਾ ਉਹਦਾ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ ਮਿਊਜ਼ਿਕ ਲਾਂਚ ਕਰੀਏ ਸਾਰਾ ਤੇ ਪ੍ਰੋਪਰ ਇੱਕ 100% ਯਾਨੀ ਇਸ ਫਿਲਮ ਨੂੰ ਆਪਾਂ ਗਰਾਊਂਡ ਤੇ ਲੈ ਆਏ ਅੱਜ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ মিডিਆ ਵਾਲੇ ਭਰਾਵਾਂ ਨੂੰ ਤੁਸੀਂ ਉਸ ਦਿਨ ਵੀ ਤੁਹਾਡੇ ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਿੰਦਰ ਸਾਹਿਬ ਦਾ ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ ਸੋ ਇਸੇ ਤਰ੍ਹਾਂ ਮੇਰੇ ਭਰਾਵਣ ਕੇ ਸਾਰੇ ਮੇਰੀਆਂ ਭੈਣਾ ਅ ਇੱਕ ਆਨ ਕੰਡੀਸ਼ਨਲ ਵੇਜ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਮੰਮੀ ਹੋਰਾਂ ਕੋਲੇ ਬੈਠਦੇ ਆ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ ਕਿਉਂਕਿ ਅਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਕਿ ਜਿੰਨੇ ਸਵਾਸ ਬਹਾਦਰ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ ਉਹ ਆਪਣੇ ਲੈ ਕੇ ਚਲਾ ਗਿਆ ਪਰ ਪਿੱਛੇ ਸਾਡੇ ਕੋਲੇ ਬਹੁਤ ਕੁਝ ਆਉਦਾ ਜੋ ਸਾਡਾ ਆਸਰਾ ਬਣਿਆ ਹੋਇਆ ਹੈ ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਕਿ ਇੱਕ ਸਾਡੇ ਵੱਲੋਂ ਰਾਜਵੀਰ ਲਈ ਤਾਂ ਟ੍ਰਿਬਿਊਟ ਹੈ ਹੀ ਹੈ ਨਾਲ ਨਾਲ ਆਪਣੀ ਮਾਂ ਲਈ ਇੱਕ ਇੱਕ ਕਹਾਲਾਸ਼ੇਰੀ ਹੋਇਆ ਇੱਕ ਹੌਸਲਾ ਹੈ ਕਿ ਹਰ ਸਾਹ ਨਾਲ ਹੁਣ ਮਾਂ ਹੁਣ ਇਹੀ ਚਿਤ ਤੇ ਕਰਦੀ ਹੈ ਵੀ ਮੇਰਾ ਪੁੱਤ ਇੰਨਾ ਵੱਡਾ ਹੈ ਮੇਰਾ ਪੁੱਤ ਇੰਨਾ ਵੱਡਾ ਹੈ ਔਰ ਇਸ ਫਿਲਮ ਨੂੰ ਜਦੋਂ ਵਰਲਡ ਵਾਈਡ ਅਸੀਂ ਹੋਰ ਕੰਟਰੀਆਂ 'ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਫਿਲਮਾਂ ਨੂੰ ਪਿਆਰ ਕਰਨ ਵਾਲੇ ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਹਨਾਂ ਬੱਚਿਆਂ ਲਈ ਸਾਡੀ ਇਸ ਧੀ ਲਈ ਦਲਾਵਰ ਲਈ ਅਸੀਸਾਂ ਭੇਜਣਗੇ ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪਆਇੰਟ ਆਫ 뷰 ਤੋਂ ਨਹੀਂ ਦੇਖ ਸਕਦੇ ਇਮੋਸ਼ਨ ਜੁੜੇ ਹੋਏ ਆ ਸਾਰਾ ਪਰਿਵਾਰ ਅਸੀਂ ਸਾਰੇ ਦੋਸਤ ਮਿੱਤਰ ਕੁਲਵਿੰਦਰ ਖੜਾ ਐ ਐਮੀ ਅਜ ਕਿਤੇ ਆਊਟ ਆਫ ਕੰਟਰੀ ਐ ਰੇਸ਼ਮ ਆ ਗਿਆ ਸਜਨ ਆ ਗਿਆ ਸੋ ਸਾਰੇ ਭਰਾ ਆਇਆ ਤਾਂ ਬਸ ਇਹ ਮੇਰੇ ਖਿਆਲ ਚ ਇੱਕ ਹੌਸਲਾ ਐ ਇੱਕ ਅਪਰੀਸ਼ੀਏਸ਼ਨ ਐ ਤੇ ਇੱਕ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਐ ਸਾਡੇ ਭਰਾ ਲਈ ਹੈ ਤੇ ਤੜਾ ਸਾਰਿਆਂ ਦਾ ਇੱਕ ਵਾਰ ਫਿਰ ਧੰਨਵਾਦ ਹੈ ਜੀ ਐਨ ਐਮ ਡਾਇਰੈਕਟਰ ਸਾਹਮਣੇ ਪ੍ਰੋਡਿਊਸਰ ਸਾਹਮਣੇ ਪੈਨੋਰਾਮਾ ਤੋਂ ਟੀਮ ਆਈ ਹੋਈ ਹੈ ਭਰਾ ਸਾਡੇ ਹੋਰ ਆਰਟਿਸਟ ਆਏ ਹਰ ਵੀ ਬਈ ਹੁਣੀ ਖੜੇ ਹੈ ਤਾਂ ਫਿਲਮ ਦੇ ਸਾਰੇ ਤਾਂ ਜਿਹਨੇ ਇਸ ਫਿਲਮ ਚ ਕੰਮ ਕੀਤਾ ਹੈ ਧੀਰਾ ਸਾਡੀਆਂ ਦੋਨੇ ਕੁੜੀਆਂ ਹੋਣ ਆਰਟਿਸਟ ਨੇ ਜਿਹੜੀਆਂ ਰਾਣਾ ਸਾਹਿਬ ਬਾਈ ਹੁਣੀ ਅੱਜ ਆਏ ਹੋਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ